ਨੇ, ਮਜ਼ਦੂਰ ਕਰਦੇ ਨੇ, ਆਮ ਲੋਕ ਕਰਦੇ ਨੇ।
ਬੋਲੇ ਸੋ ਨਿਹਾਲ।
ਰਾਜਸਥਾਨ ਦੇ ਲੋਕ, ਯੂਪੀ ਦੇ ਲੋਕ, ਪੰਜਾਬ ਦੇ ਲੋਕ, ਕਰਨਾਟਕਾ ਦੇ ਲੋਕ ਜਿਵੇਂ ਇਕੱਠੇ ਹੋ ਕੇ ਆਏ ਨੇ, ਜਿਵੇਂ ਇੱਕ ਦੂਜੇ ਦੀ ਇਹਨਾਂ ਨੇ ਬਾਂਹ ਫੜੀ ਆ, ਇਹ ਜਿਹੜੀ ਕਮਾਈ ਆ, ਜਿਹੜੀ ਇੱਕ ਸਾਂਝ ਆ, ਜਿਹੜਾ ਏਕਾ, ਇਹ ਕਮਾਈ ਆ ਜਿਹੜੀ ਕੋਈ ਤੁਹਾਡੇ ਤੋਂ ਖੋਹ ਨਹੀਂ ਸਕਦਾ ਹੈਗਾ। ਹੁਣ ਅਗਲੀ ਵਾਰ
ਲੋਕਾਂ ਦੇ ਕਲਾਕਾਰਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੁਣ ਜਦੋਂ ਹਰਿਆਣੇ ਦਾ ਕੋਈ, ਰੋਹਤਕ ਦਾ, ਹਿਸਾਰ ਦਾ, ਪਾਣੀਪਤ ਦਾ ਬੰਦਾ ਕਿਤੇ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਊਗਾ, ਭਗਤ ਸਿੰਘ ਦੇ ਪਿੰਡ ਜਾਊਗਾ, ਜਲੰਧਰ ਜਾਊਗਾ, ਤਾਂ ਉਹ ਕਹੂਗਾ ਕਿ ਮੇਰਾ ਪੰਜਾਬੀ ਭਾਈ ਵੀ ਹੈਗਾ ਉੱਥੇ, ਚਾਹ ਪੀ ਕੇ ਜਾਵਾਂਗੇ, ਉਹਨਾਂ ਨਾਲ ਰੋਟੀ ਖਾ ਕੇ ਜਾਵਾਂਗੇ ਤੇ ਨਾਲੇ ਗੱਲਾਂ ਕਰਾਂਗੇ ਆਪਣੇ ਦੁੱਖ ਸੁੱਖ ਦੀਆਂ। ਇਤਿਹਾਸ 'ਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਹੱਦਬੰਦੀਆਂ ਹੋ ਜਾਂਦੀਆਂ ਹੁੰਦੀਆਂ ਨੇ, ਗਿਲੇ ਸ਼ਿਕਵੇ ਹੋ ਜਾਂਦੇ ਹੁੰਦੇ ਨੇ, ਉਹ ਰਹਿਣ, ਕੋਈ ਚੱਕਰ ਨਹੀਂ ਹੈਗਾ। ਪਰ ਜਦੋਂ ਜਦੋਂ ਵੀ ਅਸੀਂ ਅਸੀਂ ਇੱਕ ਦੂਜੇ ਦੇ ਗੁਆਂਢੀ ਆ, ਇੱਕ ਦੂਜੇ ਨਾਲ ਸਾਡੀ ਪਿੱਠ ਲੱਗਦੀ ਆ, ਤੇ ਅਸੀਂ ਜਦੋਂ ਵੀ ਇੱਕ ਦੂਜੇ ਬਾਰੇ ਸੋਚਣਾ ਤਾਂ ਇਹ ਸੋਚਣਾ ਕਿ ਇਹ ਸਾਡੇ ਆਪਣੇ ਨੇ। ਸਾਡੀ ਲੜਾਈ ਇਹਨਾਂ ਘਟੀਆ ਸਿਆਸਤਦਾਨਾਂ ਦੇ ਖਿਲਾਫ ਹੋ ਸਕਦੀ ਆ, ਪਰ ਆਪਣੇ ਲੋਕਾਂ ਨਾਲ ਨਹੀਂ ਹੈਗੀ। ਇਸ ਕਰਕੇ ਮੈਂ ਪੂਰੇ ਯਕੀਨ ਨਾਲ ਕਹਿਣਾ ਚਾਹੁੰਦਾ ਕਿ ਜੋ ਕੋਈ ਵੀ ਮਸਲਾ ਹੈ, ਉਹ ਲੋਕਾਂ ਦੀ ਸੱਥ ਦੇ ਵਿੱਚ ਹੱਲ ਹੋ ਸਕਦਾ ਹੈ। ਲੋਕ ਹੀ ਉਹਨੂੰ ਹੱਲ ਕਰ ਸਕਦੇ ਨੇ। ਉਹਦੇ ਵਿੱਚ ਕੋਈ ਵਿਚੋਲਗਰੀ ਕੋਈ ਘਟੀਆ ਸਿਆਸਤਦਾਨ ਨਹੀਂ ਕਰੂਗਾ। ਇਹ ਇਸ ਇਕੱਠ ਨੇ, ਇਸ ਸੰਗਰਾਮ ਨੇ, ਇਸ ਸੰਘਰਸ਼ ਨੇ ਦਿਖਾ ਦਿੱਤਾ ਹੈ। ਤੇ ਇਹ ਕਮਾਈ ਹੈ। ਜਦੋਂ ਮੈਂ ਬਾਰ-ਬਾਰ ਕਮਾਈ ਦੀ ਗੱਲ ਕਰਦਾ ਤਾਂ ਮੈਨੂੰ ਲੱਗਦਾ ਕਿ ਇਹ ਕਮਾਈ ਆ ਜਿਹੜੀ ਅਸੀਂ ਕਰਕੇ ਲੈ ਕੇ ਚੱਲੇ ਆ। ਅੱਜ ਜਦੋਂ ਹਿਸਾਰ ਦਾ ਬੰਦਾ ਬੋਲਦਾ ਤਾਂ ਪੰਜਾਬੀ ਬੰਦੇ ਨੂੰ ਸਮਝ ਆਉਂਦਾ, ਚਾਹੇ ਉਹ ਆਪਣੀ ਬੋਲੀ 'ਚ ਬੋਲ ਰਿਹਾ ਹੋਵੇ। ਪੰਜਾਬ ਦਾ ਬੰਦਾ ਬੋਲਦਾ ਤਾਂ ਯੂਪੀ ਦੇ ਬੰਦੇ ਨੂੰ ਸਮਝ ਆਉਂਦਾ। ਇਹ ਕਮਾਈ ਹੈ ਸੰਘਰਸ਼ ਦੀ। ਤੇ ਮੇਰੀ ਸਿਰਫ ਇੱਕ ਬੇਨਤੀ ਆ ਤੁਹਾਨੂੰ ਕਿ ਇਹ ਏਕਾ ਐਵੇਂ ਹੀ ਬਣਾ ਕੇ ਰੱਖਣਾ, ਤੇ ਜਦੋਂ ਕੋਈ ਤੁਹਾਨੂੰ ਆ ਕੇ ਕਹੇ ਕਿ ਹਿੰਦੂਆਂ ਦੀ ਨੁਮਾਇੰਦਗੀ ਫਲਾਣਾ ਕਰਦਾ, ਫਲਾਣਾ ਕਰਦਾ, ਤਾਂ ਤੁਸੀਂ ਉਹਨਾਂ ਨੂੰ ਕਿਹੋ ਕਿ ਇਹ ਲੋਕ ਕਰਦੇ ਸੀ। ਮੈਂ ਉਹਨੂੰ ਫੋਨ ਕਰਕੇ ਪੁੱਛੂੰਗਾ ਜਿਹਦਾ ਮੈਂ ਨੰਬਰ ਲਿਆ, ਜਿਹਦੇ ਨਾਲ ਮੈਂ ਬੈਠ ਕੇ ਖਾਣਾ ਖਾਧਾ, ਜਿਹਦੇ ਨਾਲ ਬੈਠ ਕੇ ਮੈਂ ਕਦਮ ਵਧਾਏ ਨੇ, ਜਿਹਨੂੰ ਮੈਂ ਇਹ ਕਿਹਾ ਵੀ ਤੇਰੀ ਮੇਰੀ ਲੜਾਈ ਇੱਕ ਆ। ਇਹ ਲੋਕ ਨੇ ਜਿਹੜੀ ਸਾਡੀ ਨੁਮਾਇੰਦਗੀ ਕਰਦੇ ਨੇ। ਇੰਨਾ ਕਹਿੰਦਾ ਹੋਇਆ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਫਿਲਮਸਾਜ਼ ਲੋਕਾਂ ਤੇ ਕਿਰਤੀ ਕਿਸਾਨਾਂ ਦਾ ਏਕਾ ਜਿੰਦਾਬਾਦ। ਫਿਲਮਸਾਜ਼ ਭਰਾਵਾਂ ਤੇ ਕਿਰਤੀ ਕਿਸਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ।
ਕਲਮਾਂ ਵਾਲਿਓ ਤੇ ਕਿਰਤੀ ਕਿਸਾਨੋ, ਫਿਲਮ ਸਾਜੋ, ਇੱਕ ਹੋ ਜਾਓ।
ਇੱਕ ਹੋ ਜਾਓ।
ਜੀਆਂਗੇ ਜਾਂ ਲੜਾਂਗੇ, ਮਰਾਂਗੇ,
ਹੱਕਾਂ ਦੀ ਰਾਖੀ ਕਰਾਂਗੇ। ਕਿਸਾਨ।